ਕਾਰ ਸਹਿਤ ਗੁਰੂ ਗੋਬਿੰਦ Singh ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਵਡਭਾਗੀ ਹੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਵਿੱਚ ਸੱਜ ਕੇ ਗੁਰੂ ਸਵਾਰਿਆਂ ਪਾਸੋਂ ਆਪ ਸਰਬੱਤ ਸੰਗਤਾਂ ਨੇ ਆਸਾ ਕੀ ਵਾਰ ਦੇ ਬਾਣੀ ਦੇ ਕੀਰਤਨ ਸ਼ਰਵਣ ਕੀਤੇ ਹਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ, ਜਿਸ ਵਿੱਚੋਂ ਸਾਨੂੰ ਮਹਾਰਾਜ ਦਾ ਇਹ ਬਚਨ ਪੜ੍ਹਨ ਵਾਸਤੇ, ਸੁਣਨ ਵਾਸਤੇ ਮਿਲਦਾ ਹੈ, ਗੁਰਦੁਆਰੈ ਹਰਿ ਕੀਰਤਨ ਸੁਣੀਐ। ਗੁਰੂ ਦੇ ਦਰ ਨਾਲ ਜੁੜ ਕੇ ਕੀ ਵਡਿਆਈ ਮਨੁੱਖ ਦੇ ਜੀਵਨ ਵਿੱਚ ਪ੍ਰਗਟ ਹੁੰਦੀ ਹੈ ਕਿ ਇਹ ਜੀਵ ਨੂੰ ਗੁਰੂ ਦੇ ਦਰ ਤੇ ਆ ਕੇ ਗੁਰੂ ਦੀ ਸੰਗਤ ਜੇ ਮਿਲ ਜਾਏ, ਗੁਰੂ ਦੇ ਪਿਆਰ ਵਿੱਚ ਭਿੱਜ ਕੇ ਵਾਹਿਗੁਰੂ ਦੀ ਕੀਰਤੀ ਕਰਨ ਦਾ ਉਦਮ ਮਿਲਦਾ ਹੈ। ਜਿਹੜੀ ਜ਼ਬਾਨ ਸੰਸਾਰ ਦੇ ਅੰਦਰ ਵਿਚਰਦਿਆਂ, ਸਮਾਜ ਵਿੱਚ ਵਿਚਰਦਿਆਂ ਚੁਗਲੀ, ਨਿੰਦਾ, ਵੈਰ ਭਾਵ ਦੀਆਂ ਗੱਲਾਂ ਕਰਦੀ ਹੈ, ਉਹ ਜ਼ਬਾਨ ਫਿਰ ਵਾਹਿਗੁਰੂ ਦੇ ਗੁਣ ਗਾਉਣ ਲੱਗ ਜਾਂਦੀ ਹੈ। ਉਸ ਜ਼ਬਾਨ ਦੇ ਬੋਲ ਪਵਿੱਤਰ ਹੋ ਜਾਂਦੇ ਹਨ, ਉਸ ਰਸਨਾ ਤੋਂ ਸਚਾਈ ਦੀ ਗੱਲ ਪ੍ਰਗਟ ਹੋ ਜਾਂਦੀ ਹੈ। ਜਦੋਂ ਆਪਾਂ ਸਤਿਗੁਰੂ ਦੇ ਪਿਆਰ ਵਾਲਿਓ ਬਾਣੀ ਦੇ ਬਚਨ ਪੜ੍ਹਦੇ ਹਾਂ, ਗੁਰੂ ਜੀ ਨੇ ਫਰਮਾਇਆ, ਕਹਿਣ ਲੱਗੇ ਜੇ ਸਾਨੂੰ ਸੰਗਤ ਕਰਨੀ ਆ ਜਾਏ ਤਾਂ ਸੰਗਤ ਦੀ ਇੰਨੀ ਵੱਡੀ ਮਹਾਨਤਾ ਹੈ। ਬਿਲਾਵਲ ਰਾਗ ਵਿੱਚ ਮਹਾਰਾਜ ਜੀ ਨੇ ਬਚਨ ਕੀਤਾ, ਕਹਿਣ ਲੱਗੇ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਕਹਿਣ ਲੱਗੇ ਹੇ ਮੇਰੇ ਸਤ ਸੰਗੀ ਮਿੱਤਰ, ਮੈਂ ਤੈਨੂੰ ਸਤ ਸੰਗਤ ਦੀ, ਗੁਰੂ ਦੀ ਨੇੜਤਾ ਦੀ ਮਹਿਮਾ ਦੱਸਦਾ ਹਾਂ ਕਿ ਜਿਹੜਾ ਵੀ ਜੀਵ ਗੁਰੂ ਦੇ ਨੇੜੇ ਹੋ ਜਾਂਦਾ ਹੈ, ਗੁਰੂ ਦੀ ਸੰਗਤ ਮਾਣਦਾ ਹੈ, ਗੁਰੂ ਦੇ ਉਪਦੇਸ਼ ਨਾਲ ਮਨ ਦੀ ਬਿਰਤੀ ਦੀ ਸਾਂਝ ਪਾ ਲੈਂਦਾ ਹੈ, ਕੀ ਵਡਿਆਈ, ਕੀ ਬਖਸ਼ਿਸ਼ ਉਸ ਜੀਵਨ ਉੱਤੇ ਹੁੰਦੀ ਹੈ ਜਿਹੜਾ ਗੁਰੂ ਦੇ ਨੇੜੇ ਹੋ ਜਾਏ। ਮਹਿਮਾ ਸਾਧੂ ਸੰਗ ਕੀ ਵਡਿਆਈ, ਮਹਿਮਾ ਦਾ ਅਰਥ ਹੈ ਵਡਿਆਈ, ਵੱਡਪਣ, ਮਹੱਤਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ। ਕਹਿਣ ਲੱਗੇ ਪਹਿਲੀ ਵਡਿਆਈ ਇਹ ਹੈ ਸਤ ਸੰਗਤ ਦੀ, ਜਿਹੜਾ ਗੁਰੂ ਦੇ ਨੇੜੇ ਹੋ ਜਾਏ, ਗੁਰੂ ਦੇ ਉਪਦੇਸ਼ ਨਾਲ ਮਨ ਦੀ ਬਿਰਤੀ ਦੀ ਸਾਂਝ ਬਣਾ ਲਵੇ, ਉਹਦੇ ਅੰਦਰ ਦੀ ਮੈਲ ਗਵਾਚ ਜਾਂਦੀ ਹੈ। ਗੁਰੂ ਪਿਆਰ ਵਾਲਿਓ, ਬਾਹਰ ਦੀ ਮੈਲ ਤਾਂ ਆਪਾਂ ਵਸਤਰਾਂ ਦੀ, ਸਰੀਰ ਦੇ ਅੰਗਾਂ ਦੀ ਪਾਣੀ ਨਾਲ ਧੋ ਸਕਦੇ ਹਾਂ, ਪਰ ਜਿਸ ਮੈਲ ਦੀ ਗੱਲ ਸਤਿਗੁਰੂ ਦੀ ਪਾਵਨ ਬਾਣੀ ਕਰ ਰਹੀ ਹੈ, ਉਸ ਬਾਰੇ ਮਹਾਰਾਜ ਨੇ ਬਾਣੀ ਵਿੱਚ ਫਰਮਾਇਆ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ।
ਕਾਲਾ ਹੁਆ ਸਿਆਹ। ਕਹਿਣ ਲੱਗੇ ਜਨਮ ਜਨਮ ਦੀ ਕਈ ਬਿਰਤੀਆਂ ਵਿੱਚ ਭਟਕ ਕੇ ਮਨੁੱਖ ਨੇ ਆਪਣੀ ਸੁਰਤ ਨੂੰ, ਆਪਣੇ ਹਿਰਦੇ ਨੂੰ ਇੰਨਾ ਮੈਲਾ ਕਰ ਲਿਆ, ਗੁਰੂਦੇਵ ਕਹਿੰਦੇ ਕਾਲਾ ਸਿਆਹ ਹੋ ਗਿਆ ਹੈ। ਕਿਹੋ ਜਿਹਾ ਹੋ ਗਿਆ? ਉਦਾਹਰਣ ਦਿੱਤੀ ਮਹਾਰਾਜ ਨੇ, ਕਹਿਣ ਲੱਗੇ ਖਨਲੀ ਧੋਤੀ ਉਜਲੀ ਨਾ ਹੋਵਈ ਜੇ ਸੌ ਧੋਵਣ ਪਾਹ। ਜਿਹੜੀ ਤੇਲ ਕੱਢਣ ਵਾਲੀ ਮਸ਼ੀਨ ਹੈ ਉਸ ਨੂੰ ਸਾਫ਼ ਕਰਨ ਵਾਸਤੇ ਇੱਕ ਕੱਪੜਾ ਰੱਖਿਆ ਹੋਇਆ ਹੈ। ਮਿੱਟੀ ਲੱਗ ਲੱਗ ਕੇ, ਗੰਦਗੀ ਲੱਗ ਲੱਗ ਕੇ, ਤੇਲ ਲੱਗ ਲੱਗ ਕੇ ਉਸ ਕੱਪੜੇ ਦੇ ਰੇਸ਼ਿਆਂ ਦੇ ਵਿੱਚ ਇੰਨੀ ਮੈਲ ਜਮ੍ਹਾਂ ਹੋ ਜਾਂਦੀ ਹੈ, ਉਹਨੂੰ ਕਈ ਵਾਰ ਸਾਬਣ ਨਾਲ ਧੋਤਾ ਵੀ ਜਾਏ ਤੇ ਉਜਲਾ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਅੰਦਰ ਦੀ ਮੈਲ ਨੂੰ ਬੰਦਾ ਬਾਹਰ ਦੇ ਤੀਰਥਾਂ ਤੇ ਧੋਣ ਦਾ ਯਤਨ ਕਰਦਾ ਹੈ, ਇਸ ਮੈਲ ਨੂੰ ਮਨੁੱਖ ਬਾਹਰੀ ਕਰਮਾਂ ਦੇ ਨਾਲ ਧੋਣ ਦਾ ਯਤਨ ਕਰਦਾ ਹੈ, ਪਰ ਇੰਨਾ ਕਾਲਾ ਹੋ ਚੁੱਕਿਆ ਹੈ ਇਹ ਹਿਰਦਾ, ਸੁਰਤ ਇੰਨੀ ਪਲੀਤ ਤੇ ਮੈਲੀ ਹੋ ਚੁੱਕੀ ਹੈ। ਸਤਿਗੁਰੂ ਜੀ ਕਹਿਣ ਲੱਗੇ ਇਹਨਾਂ ਕਰਮਾਂ ਦੇ ਨਾਲ ਮਨੁੱਖ ਦੇ ਅੰਦਰ ਉਜਲਾ ਭਾਵ, ਨਿਰਮਲਤਾ ਤੇ ਪਵਿੱਤਰਤਾ ਨਹੀਂ ਆਉਂਦੀ। ਹੁਣ ਹਜ਼ੂਰ ਨੇ ਬਾਣੀ ਦੇ ਵਿੱਚ ਜਦੋਂ ਇਹ ਬਚਨ ਕੀਤਾ, ਤੁਸੀਂ ਦੇਖੋ ਆਪਣੇ ਘਰਾਂ ਦੇ ਵਿੱਚ ਹੁਣ ਭਾਵੇਂ ਵਿਰਲੀਆਂ ਟਾਵੀਆਂ ਚੀਜ਼ਾਂ ਹੋਣਗੀਆਂ, ਲਾਲਟੈਨ ਹੁੰਦੀ ਹੈ, ਉਹਦਾ ਜਦੋਂ ਅੰਦਰੋਂ ਅਸੀਂ ਉਸ ਨੂੰ ਅੱਗ ਛੁਆਉਂਦੇ ਆ ਉਹ ਬਲਦੀ ਹੈ, ਬਾਹਰ ਉਹਦੇ ਉੱਪਰ ਇੱਕ ਸ਼ੀਸ਼ਾ ਲੱਗਾ ਹੋਇਆ ਹੈ। ਹੁਣ ਜਿਉਂ-ਜਿਉਂ ਉਹ ਬਲਦੀ ਹੈ ਉਹਦੇ ਧੂਏ ਦੇ ਨਾਲ ਅੰਦਰੋਂ ਸ਼ੀਸ਼ਾ ਕਾਲਾ ਹੁੰਦਾ ਜਾਂਦਾ ਹੈ। ਤੇ ਗੁਰੂ ਪਿਆਰ ਵਾਲਿਓ, ਕਈ ਵਾਰ ਜੇ ਉਹਨੂੰ ਸਾਫ਼ ਨਾ ਕੀਤਾ ਜਾਏ ਉਹ ਸ਼ੀਸ਼ਾ ਇੰਨਾ ਕਾਲਾ ਹੋ ਜਾਂਦਾ ਸੀ ਵੀ ਉਹਦੀ ਰੌਸ਼ਨੀ ਜਿਹੜੀ ਅੰਦਰ ਬਲਦੀ ਹੋਈ ਬੱਤੀ ਹੈ ਦੂਰ ਤੱਕ ਨਹੀਂ ਸੀ ਜਾਂਦੀ, ਹੌਲੀ-ਹੌਲੀ ਮੱਧਮ ਹੋ ਜਾਂਦੀ ਸੀ। ਤੇ ਸਿਆਣੇ ਲੋਕ ਕੀ ਕਰਦੇ ਸਨ, ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਚੱਲਣਾ ਵੀ ਲਾਲਟੈਨ ਦੀ ਰੌਸ਼ਨੀ ਮੱਧਮ ਹੋ ਗਈ ਹੈ, ਜਗ ਰਹੀ ਹੈ ਪਰ ਬਾਹਰ ਚਾਨਣ ਨਹੀਂ ਦੇ ਰਹੀ, ਉਸ ਵੇਲੇ ਉਹਨਾਂ ਨੇ ਉਹਦਾ ਸ਼ੀਸ਼ਾ ਉਤਾਰਨਾ ਤਾਂ ਉਹਦੇ ਅੰਦਰੋਂ ਉਹਨੂੰ ਸਾਫ਼ ਕਰਕੇ ਫਿਰ ਉਹਦੇ ਉੱਤੇ ਚੜ੍ਹਾ ਦੇਣਾ, ਉਹ ਫਿਰ ਰੌਸ਼ਨੀ ਦੂਰ ਤੱਕ ਚਲੀ ਜਾਣੀ। ਇਸੇ ਤਰ੍ਹਾਂ ਗੁਰੂ ਪਿਆਰ ਵਾਲਿਓ, ਜੋਤ ਸਾਡੇ ਅੰਦਰ ਹੈ, ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦਾ ਵਾਸ ਸਾਡੇ ਅੰਦਰ ਹੈ, ਪਰ ਅਸੀਂ ਕੁਝ ਕਰਮ ਐਸੇ ਕਰਦੇ ਹਾਂ, ਅਸੀਂ ਬਿਰਤੀਆਂ ਐਸੀਆਂ ਧਾਰਨ ਕਰ ਲਈਆਂ ਹਨ, ਸੁਭਾਅ ਐਸਾ ਬਣਾ ਲਿਆ ਹੈ ਜਿਸ ਕਰਕੇ ਪਲੀਤ ਸੁਰਤ ਕਰਕੇ, ਮੈਲੇ ਆਚਰਣ ਕਰਕੇ ਅਸੀਂ ਆਪਣੇ ਅੰਦਰ ਦੇ ਗੁਣਾਂ ਦੀ ਪਹਿਚਾਣ ਨਹੀਂ ਕਰ ਪਾ ਰਹੇ। ਗੁਰੂ ਸਾਹਿਬ ਜੀ ਨੇ ਬਾਣੀ ਚ ਆਖਿਆ ਹੈ ਨਾ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਕਹਿਣ ਲੱਗੇ ਅੰਮ੍ਰਿਤ ਤਾਂ ਤੇਰੇ ਹਿਰਦੇ ਵਿੱਚ ਹੈ, ਵਾਹਿਗੁਰੂ ਦੇ ਗੁਣ ਤਾਂ ਤੈਨੂੰ ਕੁਦਰਤ ਨੇ ਆਪ ਹੀ ਤੇਰੇ ਅੰਦਰ ਪੈਦਾ ਕੀਤੇ ਨੇ, ਪਰ ਤੇਰੀ ਬੇਸਮਝੀ ਦੇ ਕਾਰਨ ਉਹਨਾਂ ਗੁਣਾਂ ਵਾਲੇ ਪਾਸੇ ਤੇਰਾ ਧਿਆਨ ਨਹੀਂ ਜਾ ਰਿਹਾ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਕਹਿਣ ਲੱਗੇ ਗੁਣ ਤੇਰੇ ਅੰਦਰ ਹਨ, ਪਰ ਉਹਨਾਂ ਗੁਣਾਂ ਦੀ ਸਾਂਝ ਨਾ ਬਣਨ ਕਰਕੇ, ਉਹਨਾਂ ਗੁਣਾਂ ਨੂੰ ਨਾ ਸਮਝਣ ਤੇ ਜਾਣਨ ਕਰਕੇ ਅਚੇਤ ਰੂਪ ਵਿੱਚ ਭਟਕਦਾ ਹੋਇਆ ਤੂੰ ਸੁੱਖ ਬਾਹਰੋਂ ਲੱਭਦਾ, ਧਰਮ ਬਾਹਰੋਂ ਲੱਭਦਾ, ਅੰਮ੍ਰਿਤ ਬਾਹਰੋਂ ਲੱਭਦਾ, ਭਗਤੀ ਬਾਹਰੋਂ ਲੱਭਦਾ। ਉਹ ਗੁਣ ਵਾਹਿਗੁਰੂ ਨੇ ਤੇਰੇ ਅੰਦਰ ਪੈਦਾ ਕੀਤੇ ਹਨ, ਤੂੰ ਉਹਨਾਂ ਨੂੰ ਕਮਾ ਸਕਦਾ ਹੈ। ਹੁਣ ਗੁਰਦੇਵ ਜੀ ਕਹਿਣ ਲੱਗੇ ਮੈਲ ਖੋਈ, ਦੁਰਮਤ ਦੀ ਭੈੜੀ ਮੈਲ ਜਿਹੜੀ ਹੈ ਉਹ ਉਤਰ ਜਾਂਦੀ ਹੈ ਜਦੋਂ ਗੁਰੂ ਦੀ ਨੇੜਤਾ ਮਿਲ ਜਾਏ। ਕੋਟ ਅਘ ਹਰੇ, ਅੱਗ ਕਹਿੰਦੇ ਨੇ ਪਾਪ ਬਿਰਤੀ ਨੂੰ, ਉਹ ਬਿਰਤੀ ਜਿਹੜੀ ਕਰੋੜਾਂ ਪਾਪਾਂ ਨੂੰ ਜਨਮ ਦਿੰਦੀ ਹੈ। ਹੁਣ ਆਪਾਂ ਸਾਰੇ ਜਾਣਦੇ ਹਾਂ ਵੀ ਪਾਪ ਜਿਹੜਾ ਉਹ ਸਾਡੀ ਬਿਰਤੀ ਚੋਂ ਪੈਦਾ ਹੁੰਦਾ ਹੈ, ਪੁੰਨ ਜਿਹੜਾ ਹੈ ਉਹਨੇ ਵੀ ਸਾਡੀ ਬਿਰਤੀ ਚੋਂ ਜਨਮ ਲੈਣਾ ਹੈ। ਜਿਹੋ ਜੀ ਸਾਡੀ ਬਿਰਤੀ ਹੋਵੇਗੀ, ਜਿਹੋ ਜੀ ਸਾਡੀ ਸੁਰਤ ਹੋਵੇਗੀ, ਜਿਹੋ ਜੀ ਸਾਡੀ ਨੇਚਰ ਹੋਵੇਗੀ, ਉਹੋ ਜਿਹਾ ਸਾਡਾ ਵਿਹਾਰ ਹੋ ਜਾਏਗਾ। ਹੁਣ ਗੁਰੂ ਸਾਹਿਬ ਨੇ ਬੜੀ ਕੀਮਤੀ ਗੱਲ ਆਖੀ, ਕਹਿਣ ਲੱਗੇ ਵੇਖੋ ਸੰਸਾਰ ਦੇ ਮਨੁੱਖ ਨੇ ਜਦੋਂ ਇਹ ਗੱਲ ਸੋਚੀ ਕਿ ਮੈਂ ਤਾਂ ਪਾਪ ਬਹੁਤ ਕਰਦਾ ਹਾਂ ਤੇ ਇਹਨਾਂ ਪਾਪਾਂ ਤੋਂ ਮੁਕਤੀ ਪਾਉਣ ਦਾ ਕੋਈ ਰਾਹ ਹੈ, ਤਾਂ ਉਹ ਇੱਕ ਧਰਮ ਆਗੂ ਕੋਲ ਚਲਾ ਗਿਆ। ਜਾ ਕੇ ਬੇਨਤੀ ਕੀਤੀ, ਧਰਮਾਤਮਾ ਜੀ ਮੈਨੂੰ ਇੱਕ ਗੱਲ ਸਮਝਾਓ, ਮੈਂ ਬੜੇ ਪਾਪ ਕੀਤੇ, ਬੜੇ ਗੁਨਾਹ ਕੀਤੇ, ਮੇਰਾ ਜੀਵਨ ਚੰਗਾ ਨਹੀਂ, ਮੈਂ ਚਾਹੁੰਦਾ ਹੁਣ ਮੈਨੂੰ ਬੜੀ ਗਿਲਾਨੀ ਤੇ ਨਫ਼ਰਤ ਹੋ ਗਈ ਹੈ ਆਪਣੇ ਕੰਮਾਂ ਨਾਲ, ਮੈਂ ਚਾਹੁੰਦਾ ਇਹ ਪਾਪਾਂ ਤੋਂ ਮੇਰਾ ਖਹਿੜਾ ਛੁੱਟ ਜਾਏ, ਮੈਂ ਚਾਹੁੰਦਾ ਇਸ ਮਾੜੇ ਕਿਰਦਾਰ ਤੋਂ, ਇਸ ਮਾੜੀ ਜ਼ਿੰਦਗੀ ਤੋਂ ਮੈਂ ਮੁਕਤੀ ਪਾ ਲਵਾਂ, ਮੈਂ ਇਹ ਮਾੜੇ ਕੰਮ ਛੱਡ ਦਿਆਂ, ਇਹਨਾਂ ਪਾਪਾਂ ਤੋਂ ਮੈਂ ਮੁਕਤ ਕਿਵੇਂ ਹੋ ਸਕਦਾ? ਤੇ ਜਿਸ ਨੂੰ ਧਰਮਾਤਮਾ ਸਮਝ ਕੇ ਸਲਾਹ ਲਈ ਸੀ ਨਾ, ਉਸਨੇ ਇੱਕ ਉਲਟੀ ਸਲਾਹ ਦੇ ਦਿੱਤੀ। ਉਹਨੇ ਕਿਹਾ ਫਲਾਨੇ ਤੀਰਥ ਤੇ ਚਲਾ ਜਾ, ਉੱਥੇ ਸਰੀਰ ਦਾ ਇਸ਼ਨਾਨ ਕਰ, ਉਸ ਜਗ੍ਹਾ ਦੇ ਉੱਤੇ ਕੁਝ ਦਾਨ ਪੁੰਨ ਦੇਈਂ ਤੇ ਤੂੰ ਪਾਪਾਂ ਤੋਂ ਮੁਕਤ ਹੋ ਜਾਏਗਾ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੇ ਬੜਾ ਕੀਮਤੀ ਸਵਾਲ ਉਠਾਇਆ। ਹਜ਼ੂਰ ਕਹਿਣ ਲੱਗੇ ਪਾਪ ਭਲਾ ਬੰਦਾ ਕਰਦਾ ਕਿਉਂ ਹੈ? ਕੀ ਕਦੇ ਇਸ ਗੱਲ ਨੂੰ ਮਨੁੱਖ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਵੈਸੇ ਮੈਂ ਬੇਨਤੀ ਕਰਾਂ, ਬੰਦੇ ਨੂੰ ਆਪਣੇ ਮਾੜੇ ਕੰਮ ਤੋਂ ਨਫ਼ਰਤ ਹੋ ਜਾਏ, ਉਹ ਸਮਾਂ ਸਭ ਤੋਂ ਕੀਮਤੀ ਸਮਾਂ ਹੈ ਮਨੁੱਖ ਦੇ ਜੀਵਨ ਦਾ। ਆਪਣੇ ਮੰਦੇ ਕੰਮ ਤੋਂ, ਆਪਣੇ ਮਾੜੇ ਸੁਭਾਅ ਤੋਂ ਮਨੁੱਖ ਆਪ ਨਫ਼ਰਤ ਕਰਨ ਲੱਗ ਪਵੇ, ਸਮਝੋ ਮਨੁੱਖ ਨੇ ਸੁਧਾਰ ਵਾਲੇ ਪਾਸੇ ਪੈਰ ਚੁੱਕ ਲਿਆ, ਸਮਝੋ ਮਨੁੱਖ ਨੇ ਚੰਗੇ ਰਾਹ ਦੇ ਉੱਤੇ ਤੁਰਨ ਦਾ ਫੈਸਲਾ ਕਰ ਲਿਆ। ਇਹਨੂੰ ਅਸੀਂ ਕਹਿੰਦੇ ਹਾਂ ਪਸ਼ਚਾਤਾਪ ਕਰਨਾ, ਇਹਨੂੰ ਅਸੀਂ ਕਹਿੰਦੇ ਹਾਂ ਪਛਤਾਵਾ ਕਰਨਾ ਆਪਣੇ ਕਰਮਾਂ ਦਾ। ਜੋ ਅਸੀਂ ਆਪਣੇ ਜੀਵਨ ਵਿੱਚ ਮਾੜਾ ਸੁਭਾਅ, ਔਗਣ, ਗਲਤੀਆਂ, ਊਣਤਾਈਆਂ ਜਿਨ੍ਹਾਂ ਨੂੰ ਅੱਜ ਤੱਕ ਅਸੀਂ ਚੰਗਾ ਸਮਝਦੇ ਆਉਂਦੇ ਹਾਂ, ਜਦੋਂ ਗੁਰੂ ਦੀ ਬਖਸ਼ਿਸ਼ ਨਾਲ ਸਾਨੂੰ ਸਾਡਾ ਆਪਣਾ ਆਪਾ ਨਜ਼ਰ ਆਉਣ ਲੱਗ ਪਵੇ, ਸਮਝ ਲੈਣਾ ਚਾਹੀਦਾ ਉਸ ਵੇਲੇ ਮਨੁੱਖ ਸੁਧਰ ਜਾਏਗਾ, ਉਸ ਵੇਲੇ ਅਧਰਮ ਤੋਂ ਧਰਮ ਵਾਲੇ ਪਾਸੇ ਸਫ਼ਰ ਸ਼ੁਰੂ ਕਰ ਲਵੇਗਾ, ਉਸ ਵੇਲੇ ਮਨੁੱਖ ਪਾਪ ਤੋਂ ਚੰਗਿਆਈ ਵਾਲੇ ਪਾਸੇ ਤੁਰ ਪਵੇਗਾ, ਅਵਗੁਣਾਂ ਤੋਂ ਗੁਣਾਂ ਵਾਲੇ ਪਾਸੇ ਤੁਰ ਪਵੇਗਾ। ਕਿਉਂਕਿ ਅਸੀਂ ਘਰ ਵਿੱਚ ਬੈਠੇ ਹੁੰਦੇ ਹਾਂ, ਡਾਕਟਰ ਆਪਣੇ ਕਲੀਨਿਕ ਤੇ ਹੈ, ਹਸਪੀਟਲ ਵਿੱਚ ਹੈ, ਪਰ ਖਿਆਲ ਕਰਿਓ ਸਾਨੂੰ ਮਹਿਸੂਸ ਹੁੰਦਾ ਵੀ ਸਾਡਾ ਸਰੀਰ ਜਿਹੜਾ ਹੈ ਉਹ ਬਿਮਾਰ ਹੈ। ਫਿਜ਼ੀਕਲੀ ਅਸੀਂ ਆਪਣੇ ਆਪ ਨੂੰ ਜਿਸ ਵੇਲੇ ਰੋਗੀ ਮਹਿਸੂਸ ਕਰਦੇ ਹਾਂ, ਕੋਈ ਘਾਟ ਮਹਿਸੂਸ ਕਰਦੇ ਹਾਂ, ਅਸੀਂ ਖੁਦ ਚੱਲ ਕੇ ਡਾਕਟਰ ਕੋਲ ਜਾਂਦੇ ਹਾਂ। ਜਾ ਕੇ ਡਾਕਟਰ ਸਾਹਿਬ ਨੂੰ ਦੱਸਦੇ ਹਾਂ, ਡਾਕਟਰ ਸਾਹਿਬ ਸਾਨੂੰ ਆਹ ਮੁਸ਼ਕਲ ਆ ਰਹੀ ਹੈ, ਸਾਡਾ ਸਰੀਰ ਐਵੇਂ ਮਹਿਸੂਸ ਕਰ ਰਿਹਾ ਹੈ, ਮੈਨੂੰ ਆਪਣੇ ਸਰੀਰ ਦੇ ਵਿੱਚ ਕੁਝ ਰੋਗ ਅਨੁਭਵ ਹੋ ਰਿਹਾ ਹੈ, ਤੇ ਫਿਰ ਸਾਡਾ ਇਲਾਜ ਸ਼ੁਰੂ ਹੋ ਜਾਂਦਾ ਹੈ। ਕੀ ਡਾਕਟਰ ਆਪ ਚੱਲ ਕੇ ਸਾਡੇ ਕੋਲ ਆਉਂਦਾ ਹੈ? ਅਸੀਂ ਜਦੋਂ ਮਹਿਸੂਸ ਕਰ ਲਈਏ ਕਿ ਅਸੀਂ ਰੋਗੀ ਹਾਂ, ਅਸੀਂ ਆਪ ਖੁਦ ਚੱਲ ਕੇ ਡਾਕਟਰ ਕੋਲ ਜਾਂਦੇ ਹਾਂ ਤੇ ਸਾਡਾ ਇਲਾਜ ਸ਼ੁਰੂ ਹੋ ਜਾਂਦਾ ਹੈ। ਜਿਹੜਾ ਰੋਗੀ ਇਹ ਮਹਿਸੂਸ ਨਾ ਕਰੇ ਵੀ ਮੈਨੂੰ ਰੋਗ ਲੱਗਿਆ, ਉਹਨੂੰ ਕੋਈ ਦੁਨੀਆ ਦੀ ਤਾਕਤ ਤੰਦਰੁਸਤ ਜਾਂ ਅਰੋਗ ਨਹੀਂ ਕਰ ਸਕਦੀ। ਬੰਦਾ ਪ੍ਰਵਾਨ ਕਰਦਾ ਨਾ ਵੀ ਮੈਂ ਰੋਗੀ ਹਾਂ, ਡਾਕਟਰ ਕਹਿੰਦਾ ਪੁੱਛਦਾ ਵੀ ਕੀ ਗੱਲ ਹੈ, ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ? ਅਸੀਂ ਹਰ ਗੱਲ ਆਪਣੀ ਜ਼ਬਾਨ ਤੋਂ ਕਬੂਲ ਕਰਦੇ ਹਾਂ ਵੀ ਸਾਨੂੰ ਆਹ ਵੀ ਬਿਮਾਰੀ ਹੈ, ਸਾਨੂੰ ਐਵੇਂ ਮਹਿਸੂਸ ਹੁੰਦਾ, ਐਵੇਂ ਮਹਿਸੂਸ ਹੁੰਦਾ। ਜਿਉਂ-ਜਿਉਂ ਅਸੀਂ ਦੱਸਦੇ ਜਾਂਦੇ ਹਾਂ, ਤਿਉਂ-ਤਿਉਂ ਡਾਕਟਰ ਸਾਡੇ ਇਲਾਜ ਵਾਸਤੇ ਨੁਕਤੇ ਲੱਭਦਾ ਜਾਂਦਾ ਆਪਣੇ ਡਾਕਟਰੀ ਦੀ ਪੜ੍ਹਾਈ ਦੇ ਵਿੱਚੋਂ, ਪੇਸ਼ੇ ਦੇ ਵਿੱਚੋਂ। ਸਤਿਗੁਰੂ ਦੇ ਪਿਆਰ ਵਾਲਿਓ, ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਗੁਰੂ ਦੇ ਸਾਹਮਣੇ ਰੱਖ ਕੇ ਆਪਣੇ ਜੀਵਨ ਦੇ ਵਿੱਚ ਇਹ ਅਰਦਾਸ, ਇਹ ਬੋਲ, ਇਹਨਾਂ ਬੋਲਾਂ ਨੂੰ ਆਪਣੀ ਅਰਦਾਸ ਨਹੀਂ ਬਣਾ ਲੈਂਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਮਣੇ ਅਸੀਂ ਰੋਗੀਆਂ ਵਾਂਗ ਨਹੀਂ ਆਉਂਦੇ, ਓਨਾ ਚਿਰ ਸਾਡਾ ਇਲਾਜ ਸੰਭਵ ਨਹੀਂ ਹੋ ਸਕਦਾ। ਬੀਰਾ ਬੈਦ ਗੁਰੂ ਗੋਬਿੰਦਾ। ਤੇ ਸਾਡੇ ਰੋਗ ਬਹੁਤੇ ਨੇ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਨੂੰ ਕਾਮ ਦਾ ਰੋਗ ਹੈ, ਈਰਖਾ ਦਾ ਰੋਗ ਹੈ, ਹਉਮੈ ਦਾ ਰੋਗ ਹੈ, ਨਫ਼ਰਤ ਕਰਨੀ, ਭੇਦ ਭਾਵ ਕਰਨਾ, ਇਹ ਸਾਰੇ ਰੋਗ ਹੀ ਤਾਂ ਹਨ ਜਿਹੜੇ ਸਾਡੇ ਅੰਦਰ ਨੇ। ਇਹ ਬਿਮਾਰੀਆਂ ਹੀ ਤਾਂ ਹਨ ਜਿਨ੍ਹਾਂ ਨੇ ਸਾਨੂੰ ਬਿਮਾਰ ਕੀਤਾ ਹੋਇਆ ਹੈ। ਔਰ ਇਹ ਬਿਮਾਰੀ ਕਿਸੇ ਇੱਕ ਮਨੁੱਖ ਨੂੰ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸਾਰੇ ਸਮਾਜ ਨੂੰ ਲੱਗੀ ਹੋਈ ਹੈ, ਸਾਰੀ ਦੁਨੀਆ ਨੂੰ ਲੱਗੀ ਹੋਈ ਹੈ। ਤੇ ਜੇ ਇਸ ਬਿਮਾਰੀ ਤੋਂ ਮਨੁੱਖ ਨੇ ਛੁਟਕਾਰਾ ਪਾਉਣਾ ਹੈ ਤਾਂ ਮਨੁੱਖ ਨੂੰ ਆਪਣੀ ਮੈਲੀ ਬਿਰਤੀ ਉਜਲੀ ਕਰਨੀ ਪਵੇਗੀ, ਮਨੁੱਖ ਨੂੰ ਆਪਣੀ ਨੇਚਰ ਵਿੱਚ, ਆਪਣੇ ਸੁਭਾਅ ਵਿੱਚ ਸੁਧਾਰ ਕਰਨਾ ਪਵੇਗਾ। ਤੇ ਉਹ ਸੁਧਾਰ ਜਿਹੜਾ ਨਾ ਗੁਰੂ ਪਿਆਰ ਵਾਲਿਓ, ਉਹ ਕੋਈ ਬਾਹਰੀ ਗਿਣਤੀ ਦੇ ਕੰਮਾਂ ਨਾਲ ਨਹੀਂ ਹੋ ਸਕਣਾ, ਉਹ ਸੁਧਾਰ ਗਿਆਨ ਨਾਲ ਹੋ ਸਕਣਾ ਹੈ, ਗੁਰੂ ਦੀ ਮੱਤ ਨੂੰ ਧਾਰਨ ਕੀਤਿਆਂ ਹੋ ਸਕਣਾ ਹੈ। ਹੁਣ ਗੁਰੂ ਸਾਹਿਬ ਜੀ ਨੇ ਬਾਣੀ ਚ ਆਖਿਆ, ਕਹਿਣ ਲੱਗੇ ਲੋਕ ਜਾਂਦੇ ਹਨ, ਪਾਣੀ ਵਿੱਚ ਡੁਬਕੀਆਂ ਲਾਉਂਦੇ ਹਨ ਤੇ ਫਿਰ ਇਹ ਭਰਮ ਪਾਲ ਲੈਂਦੇ ਨੇ ਵੀ ਸਾਡੇ ਪਾਪ ਉਤਰ ਗਏ ਹਨ। ਪਰ ਗੁਰੂ ਸਾਹਿਬ ਜੀ ਨੇ, ਗੁਰੂ ਅਮਰਦਾਸ ਮਹਾਰਾਜ ਜੀ ਨੇ ਬੜਾ ਕੀਮਤੀ ਬਚਨ ਕਿਹਾ। ਮਹਾਰਾਜ ਕਹਿਣ ਲੱਗੇ ਪਾਪ ਕਰੈ, ਪਾਪ ਕਰਦੇ ਨੇ, ਕਿਵੇਂ ਕਰਦੇ ਨੇ? ਪੰਚਾਂ ਕੇ ਬਸ ਰੇ, ਪੰਜ ਵਿਕਾਰਾਂ ਦੇ ਵਸ ਪੈ ਕੇ ਮਨੁੱਖ ਗੁਨਾਹ ਕਰਦਾ ਹੈ, ਮਾੜਾ ਕੰਮ ਕਰਦਾ ਹੈ, ਮਾੜਾ ਵਿਹਾਰ ਕਰਦਾ ਹੈ। ਜੀਵਨ ਅੰਦਰ ਔਗਣ ਨੇ, ਸੁਰਤ ਦੇ ਵਿੱਚ ਔਗਣ ਭਰੇ ਨੇ, ਉਹਨਾਂ ਔਗਣਾਂ ਦੀ ਕਮਾਈ ਕਰਦਾ ਰਹਿੰਦਾ। ਕੂੜ ਕਮਾਣਾ ਕੂੜੋ ਹੋਵੈ, ਕੂੜ ਦੀ ਕਮਾਈ ਕਰਦਾ। ਮਨ ਕਾ ਝੂਠਾ ਝੂਠ ਕਮਾਵੈ। ਗੁਰੂ ਕਹਿੰਦੇ ਮਨ ਨੂੰ ਝੂਠ ਲੱਗਿਆ ਤੇ ਬਾਹਰੋਂ ਵੀ ਝੂਠ ਦੀ ਕਮਾਈ ਹੋਵੇਗੀ ਨਾ। ਜੇ ਮਨ ਸੱਚਾ ਹੈ ਤੇ ਬਾਹਰੋਂ ਵੀ ਕੰਮ ਸੱਚਾ ਹੋਵੇਗਾ, ਜੇ ਮਨ ਝੂਠਾ ਹੈ ਤੇ ਬਾਹਰੋਂ ਵੀ ਸਾਰੇ ਕੰਮ ਝੂਠ ਦੇ ਹੀ ਹੋਣਗੇ। ਗੁਰੂ ਸਾਹਿਬ ਕਹਿਣ ਲੱਗੇ ਮਨ ਕਾ ਝੂਠਾ ਝੂਠ ਕਮਾਵੈ, ਕੂੜ ਕਮਾਣੈ ਕੂੜੋ ਹੋਵੈ। ਹੁਣ ਗੁਰੂ ਸਾਹਿਬ ਜੀ ਨੇ ਆਖਿਆ, ਕਹਿਣ ਲੱਗੇ ਪੰਜ ਵਿਕਾਰਾਂ ਦੇ ਵਸ ਵਿੱਚ ਪੈ ਕੇ ਪਾਪ ਕਰਦਾ ਹੈ। ਪਾਪ ਕਰੈ ਪੰਚਾਂ ਕੇ ਬਸ ਰੇ। ਕਈ ਵਾਰ ਹੁੰਦਾ ਹੈ ਨਾ ਸਾਡੇ ਸਮਾਜ ਵਿੱਚ ਅਸੀਂ ਕੁਝ ਐਸਾ ਕਰ ਲੈਂਦੇ ਹਾਂ, ਸਾਨੂੰ ਦੂਸਰਾ ਸਿਆਣਾ ਮਨੁੱਖ ਟੋਕਦਾ ਹੈ, ਤਾੜਨਾ ਕਰਦਾ ਹੈ, ਸਮਝਾਉਂਦਾ ਹੈ, ਸਲਾਹ ਦਿੰਦਾ ਵੀ ਤੁਸੀਂ ਇਹ ਕਿਉਂ ਕੀਤਾ, ਇਹ ਤਾਂ ਕੰਮ ਚੰਗਾ ਨਹੀਂ ਸੀ। ਅਸੀਂ ਫਿਰ ਇੱਕ ਬਹਾਨਾ ਕਰਦੇ, ਜੀ ਮੈਂ ਨਹੀਂ ਸਾਂ ਕਰਨਾ ਚਾਹੁੰਦਾ, ਮੇਰੇ ਮਿੱਤਰ ਨੇ ਮੈਨੂੰ ਆਖਿਆ ਤੇ ਮੈਂ ਕਰ ਲਿਆ, ਮੇਰੇ ਰਿਸ਼ਤੇਦਾਰ ਨੇ ਮੈਨੂੰ ਉਕਸਾਇਆ ਤੇ ਮੈਂ ਕਰ ਲਿਆ। ਉਦਾਹਰਣ ਦੇਵਾਂ, ਕਿਸੇ ਮਨੁੱਖ ਨੂੰ ਸਮਝਾਇਆ ਗਿਆ ਬਈ ਨਸ਼ਾ ਕਰਨਾ, ਸ਼ਰਾਬ ਪੀਣੀ ਮਾੜੀ ਗੱਲ ਹੈ। ਬੰਦੇ ਨੇ ਹਾਂ ਕਰ ਦਿੱਤੀ ਵੀ ਠੀਕ ਹੈ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ, ਮੈਂ ਅੱਜ ਤੋਂ ਬਾਅਦ ਐਸਾ ਨਹੀਂ ਕਰਾਂਗਾ। ਕੁਝ ਸਮੇਂ ਬਾਅਦ ਉਸ ਬੰਦੇ ਨੂੰ ਨਸ਼ੇ ਦੀ ਹਾਲਤ ਵਿੱਚ ਵੇਖਿਆ ਗਿਆ ਤੇ ਸਮਝਾਉਣ ਵਾਲੇ ਨੇ ਉਸ ਨੂੰ ਬਾਹੋਂ ਫੜ ਕੇ ਆਖਿਆ, ਭਲਿਆ ਮੈਂ ਤੈਨੂੰ ਕਿੰਨਾ ਸਮਝਾਇਆ, ਤੂੰ ਮੇਰੀ ਗੱਲ ਨਾਲ ਸਹਿਮਤ ਵੀ ਹੋ ਗਿਆ ਕਿ ਨਸ਼ਾ ਕਰਨਾ, ਸ਼ਰਾਬ ਪੀਣੀ, ਜੂਆ ਖੇਡਣਾ ਇਹ ਮਾੜੀਆਂ ਗੱਲਾਂ ਨੇ, ਤੇ ਅੱਜ ਫਿਰ ਤੂੰ ਇਸ ਤਰ੍ਹਾਂ ਕਿਉਂ ਕੀਤਾ? ਤੂੰ ਖੁਦ ਮੰਨ ਵੀ ਗਿਆ ਹੈ, ਮੇਰੀ ਗੱਲ ਨੂੰ ਸਮਝ ਵੀ ਲਿਆ ਹੈ, ਫਿਰ ਵੀ ਤੂੰ ਇਹ ਕੰਮ ਕਿਉਂ ਕੀਤਾ? ਤਾਂ ਉਸ ਵੇਲੇ ਮਨੁੱਖ ਕਹਿੰਦਾ, ਮੇਰਾ ਰਿਸ਼ਤੇਦਾਰ ਆਇਆ ਸੀ ਜਾਂ ਮੈਂ ਕਿਸੇ ਰਿਸ਼ਤੇਦਾਰ ਕੋਲ ਗਿਆ ਸਾਂ, ਉਹਨੇ ਜ਼ਿਆਦਾ ਜ਼ੋਰ ਦਿੱਤਾ ਤੇ ਮੈਨੂੰ ਪੀਣੀ ਪਈ, ਉਹਨੇ ਜ਼ਿਆਦਾ ਜ਼ੋਰ ਦਿੱਤਾ ਤੇ ਮੈਂ ਉਹਦੇ ਨਾਲ ਜੂਆ ਖੇਡਣ ਲੱਗ ਪਿਆ। ਹੁਣ ਸੋਚਿਓ ਕਿ ਇਹ ਪਾਪ ਰਿਸ਼ਤੇਦਾਰ ਨੇ ਕਰਵਾਇਆ? ਕੀ ਇਸ ਪਾਪ ਦਾ ਭਾਗੀਦਾਰ ਉਹ ਰਿਸ਼ਤੇਦਾਰ ਹੈ? ਕੀ ਸਾਰੀ ਗਲਤੀ ਉਸ ਰਿਸ਼ਤੇਦਾਰ ਦੀ ਹੈ? ਕੀ ਮਨੁੱਖ ਦੀ ਆਪਣੀ ਕੋਈ ਗਲਤੀ ਨਹੀਂ? ਮਨੁੱਖ ਆਪ ਬਰੀ ਹੋ ਗਿਆ, ਕਹਿਣ ਲੱਗਿਆ ਮੈਂ ਕੁਝ ਨਹੀਂ ਕੀਤਾ, ਇਹ ਸਾਰੀ ਗਲਤੀ ਮੇਰੇ ਰਿਸ਼ਤੇਦਾਰ ਦੀ ਹੈ, ਉਹਨੇ ਮੈਨੂੰ ਜੂਆ ਖੇਡਣ ਵਾਸਤੇ ਆਖਿਆ, ਬੜਾ ਜ਼ੋਰ ਪਾਇਆ, ਮੈਂ ਮਨਾ ਨਹੀਂ ਕਰ ਸਕਿਆ। ਉਹਨੇ ਮੈਨੂੰ ਨਸ਼ਾ ਕਰਨ ਵਾਸਤੇ ਆਖਿਆ, ਮੈਂ ਮਨਾ ਨਹੀਂ ਕਰ ਸਕਿਆ ਤੇ ਮੈਂ ਨਸ਼ਾ ਕਰ ਲਿਆ। ਪਰ ਗੁਰੂ ਪਿਆਰ ਵਾਲਿਓ, ਗੁਰੂ ਸਾਹਿਬ ਇਸ ਗੱਲ ਨਾਲ ਸਹਿਮਤ ਨਹੀਂ ਬਈ ਸਾਰੀ ਗਲਤੀ ਉਸ ਰਿਸ਼ਤੇਦਾਰ ਦੀ। ਗੁਰੂ ਕਹਿੰਦੇ ਨਹੀਂ, ਸਾਰੀ ਗਲਤੀ ਤੇਰੀ ਹੈ, ਸਾਰੀ ਗਲਤੀ ਤੇਰੀ ਹੈ। ਗਲੀ ਵਿੱਚ ਚਿੱਕੜ ਹੋਵੇ ਤਾਂ ਮਨੁੱਖ ਬਚ ਕੇ ਲੰਘਦਾ ਹੈ, ਕਿਉਂਕਿ ਮਨੁੱਖ ਨੂੰ ਸੋਚਣ ਦੀ ਤਾਕਤ ਕੁਦਰਤ ਨੇ ਦਿੱਤੀ ਹੈ। ਭਲੇ ਦੀ ਬੁਰੇ ਦੀ ਮਨੁੱਖ ਪਛਾਣ ਕਰ ਸਕਦਾ ਹੈ, ਵਿਚਾਰ ਕਰ ਸਕਦਾ ਹੈ ਕਿ ਜਿਸ ਵੇਲੇ ਸਾਨੂੰ ਕੋਈ ਇਹ ਗੱਲ ਕਹਿ ਰਿਹਾ ਸੀ ਵੀ ਨਸ਼ਾ ਕਰ ਲਓ ਕੋਈ ਫਰਕ ਨਹੀਂ ਪੈਂਦਾ, ਜੂਆ ਖੇਡ ਲਓ ਕੋਈ ਫਰਕ ਨਹੀਂ ਪੈਂਦਾ, ਕੀ ਉਸ ਵੇਲੇ ਅਸੀਂ ਆਪਣੀ ਬੁੱਧੀ ਦੀ ਵਰਤੋਂ ਕੀਤੀ?
ਕਿ ਉਸ ਵੇਲੇ ਅਸੀਂ ਚੰਗੇ ਤੇ ਬੁਰੇ ਦੀ ਪਛਾਣ ਕਰਨ ਦਾ ਯਤਨ ਕੀਤਾ? ਨਹੀਂ। ਉਸਨੇ ਕਿਹਾ ਤੇ ਅਸੀਂ ਕਰ ਲਿਆ। ਇਹਦਾ ਮਤਲਬ ਹੈ ਸਾਡਾ ਮਨ ਪਹਿਲਾਂ ਰਾਜ਼ੀ ਸੀ ਵੀ ਅਸੀਂ ਇਹ ਕੰਮ ਕਰ ਲੈਣਾ ਹੈ, ਬਸ ਉਹਨੇ ਬਾਹਰੋਂ ਸਾਨੂੰ ਸੁਲਾਹ ਮਾਰੀ, ਉਸਨੇ ਬਾਹਰੀ ਤੌਰ ਦੇ ਉੱਤੇ ਸਾਡਾ ਸਾਡੇ ਵਾਸਤੇ ਇੱਕ ਬਹਾਨਾ ਪੈਦਾ ਕਰ ਦਿੱਤਾ ਤੇ ਅਸੀਂ ਤਟ ਫਟ ਰਾਜ਼ੀ ਹੋ ਗਏ। ਇਹਦਾ ਮਤਲਬ ਸਾਡਾ ਮਨ ਪਹਿਲਾਂ ਹੀ ਉਸ ਪਾਪ ਨਾਲ ਜੁੜਿਆ ਹੋਇਆ ਸੀ, ਸਾਡੇ ਮਨ ਦਾ ਸੁਭਾਅ ਪਹਿਲਾਂ ਹੀ ਉਹੋ ਜਿਹਾ ਸੀ, ਅਸੀਂ ਆਪਣੇ ਮਨ ਦੇ ਸੁਭਾਅ ਨੂੰ ਪਹਿਲਾਂ ਹੀ ਉਹੋ ਜਿਹਾ ਬਣਾ ਕੇ ਰੱਖਿਆ। ਅਸੀਂ ਉਡੀਕਦੇ ਰਹੇ ਵੀ ਇੰਨੇ ਰਿਸ਼ਤੇਦਾਰਾਂ ਚੋਂ ਕੋਈ ਤੇ ਮੈਨੂੰ ਸੁਲਾ ਮਾਰੇ, ਇੰਨੇ ਰਿਸ਼ਤੇਦਾਰਾਂ ਚੋਂ ਕੋਈ ਤਾਂ ਮੈਨੂੰ ਆ ਕੇ ਆਖੇ ਕਿ ਜੂਆ ਖੇਡ ਲਈਏ, ਨਸ਼ਾ ਕਰ ਲਈਏ, ਬਸ ਉਹਨਾਂ ਚੋਂ ਇੱਕ ਨੇ ਸੁਲਾ ਮਾਰ ਲਈ ਤੇ ਅਸੀਂ ਰਾਜ਼ੀ ਹੋ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੇ ਆਖਿਆ ਕੋਈ ਕਿਸੇ ਨੂੰ ਪਾਪੀ ਨਹੀਂ ਬਣਾ ਸਕਦਾ। ਬੰਦਾ ਪਾਪੀ ਕਦੋਂ ਬਣਦਾ? ਜਦੋਂ ਖੁਦ ਪਾਪ ਦੀ ਕਮਾਈ ਕਰਦਾ ਹੈ। ਕੋਈ ਜ਼ਬਰਦਸਤੀ ਦੂਸਰੇ ਆਦਮੀ ਨੂੰ ਧਰਮੀ ਨਹੀਂ ਬਣਾ ਸਕਦਾ। ਬੰਦਾ ਧਰਮੀ ਕਦੋਂ ਬਣਦਾ ਹੈ? ਜਦੋਂ ਉਹ ਆਪ ਧਰਮ ਦੀ ਕਮਾਈ ਕਰਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਹਨ ਬਾਣੀ ਦੇ ਅੰਦਰ, ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪ ਕਮਾਣਾ ਪਾਪੀ ਜਾਣੀਐ। ਕਹਿਣ ਲੱਗੇ ਜੇ ਤੂੰ ਕਮਾਇਆ ਉਹਦੀ ਨਜ਼ਰ ਵਿੱਚ ਤੂੰ ਫਿਰ ਤੂੰ ਪਾਪੀ ਹੈ, ਭਾਵੇਂ ਲੱਖ ਬਹਾਨੇ ਕਰ। ਜੇ ਤੂੰ ਨਹੀਂ ਕਮਾਇਆ, ਸਾਰੀ ਦੁਨੀਆ ਵੀ ਤੈਨੂੰ ਪਾਪੀ ਆਖੇ, ਗੁਰੂ ਦੀ ਨਜ਼ਰ ਵਿੱਚ ਤੂੰ ਧਰਮੀ ਹੈ, ਤੂੰ ਚੰਗਾ ਹੈ, ਕਿਉਂਕਿ ਗੁਰੂ ਤੇਰੀ ਕਮਾਈ ਦੇ ਆਧਾਰ ਤੇ ਤੇਰਾ ਫੈਸਲਾ ਕਰਦਾ ਹੈ। ਇਸ ਕਰਕੇ ਗੁਰੂ ਪਿਆਰ ਵਾਲਿਓ, ਗੁਰੂ ਸਾਹਿਬ ਨੇ ਆਖਿਆ ਪਾਪ ਕਰੈ ਪੰਚਾਂ ਕੇ ਬਾਸਰੇ, ਤੀਰਥ ਨਹਾਏ ਕਹੈ ਸਭ ਉਤਰੇ। ਬੰਦਾ ਤੀਰਥ ਤੇ ਨਹਾ ਕੇ ਆਖਦਾ ਲਓ ਜੀ ਸਾਰੇ ਉਤਰ ਗਏ, ਹੁਣ ਮੈਂ ਪਾਪਾਂ ਤੋਂ ਮੁਕਤ ਹੋ ਗਿਆ, ਹੁਣ ਮੇਰੇ ਜੀਵਨ 'ਚ ਕੋਈ ਪਾਪ ਨਹੀਂ, ਹੁਣ ਮੇਰੇ ਸਾਰੇ ਪਾਪ ਨਿਵਰਤ ਹੋ ਗਏ ਹਨ, ਹੁਣ ਮੈਂ ਚੰਗਾ ਹੋ ਗਿਆ ਹਾਂ। ਪਰ ਗੁਰੂ ਅਮਰਦਾਸ ਜੀ ਕਹਿੰਦੇ ਹਨ ਬਹੁਰ ਕਮਾਵੈ, ਸੁਭਾਅ ਤੇ ਨਹੀਂ ਨਾ ਛੱਡਿਆ, ਬਾਹਰੋਂ ਸਰੀਰ ਦਾ ਇਸ਼ਨਾਨ ਕਰਾ ਲਿਆ ਜਲ ਦੇ ਨਾਲ, ਬੰਦੇ ਨੇ ਸੋਚ ਲਿਆ ਵੀ ਹੁਣ ਤਾਂ ਮੇਰੇ ਪਾਪ ਉਤਰ ਗਏ, ਕਿਉਂਕਿ ਭੁਲੇਖਾ ਪਾਇਆ ਗਿਆ ਨਾ। ਬਹੁਰ ਕਮਾਵੈ, ਫਿਰ ਉਹੀ ਕੰਮ ਕਰਦਾ ਹੈ, ਤੀਰਥ ਤੋਂ ਆ ਕੇ ਫਿਰ ਵੀ ਉਹੋ ਜਿਹਾ ਹੀ ਹੈ। ਪਹਿਲਾਂ ਵੀ ਰਿਸ਼ਵਤ ਲੈਂਦਾ ਸੀ, ਹੁਣ ਵੀ ਰਿਸ਼ਵਤ ਲੈਂਦਾ, ਪਹਿਲਾਂ ਵੀ ਕੌੜਾ ਬੋਲਦਾ ਸੀ, ਹੁਣ ਵੀ ਕੌੜਾ ਬੋਲਦਾ, ਪਹਿਲਾਂ ਵੀ ਬੁਰਾ ਕਰਦਾ ਸੀ ਦੂਸਰਿਆਂ ਦਾ, ਹੁਣ ਵੀ ਕਰਦਾ, ਪਹਿਲਾਂ ਵੀ ਚੁਗਲੀ ਕਰਦਾ ਸੀ, ਹੁਣ ਵੀ ਕਰਦਾ, ਪਹਿਲਾਂ ਵੀ ਈਰਖਾ ਵਾਲਾ ਸੁਭਾਅ ਸੀ, ਹੁਣ ਵੀ ਈਰਖਾ ਵਾਲਾ ਸੁਭਾਅ ਹੈ। ਬਦਲਿਆ ਕੀ ਹੈ? ਗੁਰੂ ਸਾਹਿਬ ਕਹਿੰਦੇ ਅੰਦਰੋਂ ਮਨ ਦੀ ਬਿਰਤੀ ਤਾਂ ਬਦਲੀ ਨਹੀਂ, ਬਾਹਰ ਧੋਤੀ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਗੁਰੂ ਸਾਹਿਬ ਕਹਿੰਦੇ ਮਨ ਦਾ ਖੋਟਾ ਹੈ, ਤਨ ਦਾ ਚੋਰ ਹੈ। ਭਾਵ ਮਨ ਕਰਕੇ ਵੀ ਬੁਰਾਈ ਨੂੰ ਗਲ ਲਾਈ ਬੈਠਾ ਹੈ, ਤਨ ਕਰਕੇ ਕੰਮ ਵੀ ਮਾੜੇ ਕਰਦਾ। ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ।
ਇੱਕ ਖਿਆਲ ਮਨ ਦਾ ਉਤਾਰਿਆ ਵੀ ਲਓ ਮੈਂ ਚੰਗੀ ਜਗ੍ਹਾ ਤੇ ਆ ਗਿਆ, ਪਰ ਦੋ ਪਾਪ ਹੋਰ ਚੜਾ ਲਏ, ਨਿਸੰਗ ਹੋ ਗਿਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਬਹੁਰ ਕਮਾਵੈ ਹੋਏ ਨਿਸੰਗ। ਕਿਸੇ ਨੇ ਆਖਿਆ ਉਹ ਫੇਰ ਪਾਪ ਕਰੀ ਜਾਂਦਾ, ਨਾਲੇ ਤੂੰ ਕਹਿੰਦਾ ਮੈਂ ਤੀਰਥ ਤੇ ਨਹਾ ਕੇ ਚੰਗਾ ਬਣ ਕੇ ਆ ਗਿਆ, ਫਿਰ ਪਾਪੀ ਹੋਈ ਜਾਂਦਾ, ਕਿਉਂ ਕਰਦਾ ਇਹ ਕੰਮ? ਕਹਿਣ ਲੱਗਿਆ ਕੋਈ ਗੱਲ ਨਹੀਂ, ਹੁਣ ਚਿੰਤਾ ਦੀ ਲੋੜ ਨਹੀਂ, ਥੋੜਾ ਕਿਰਾਇਆ ਖਰਚਾਂਗੇ, ਫੇਰ ਜਾ ਕੇ ਨਹਾ ਆਵਾਂਗੇ, ਜਿਵੇਂ ਪਹਿਲੇ ਪਾਪ ਉਤਰ ਗਏ ਉਵੇਂ ਇਹ ਵੀ ਉਤਰ ਜਾਣਗੇ, ਜਿਵੇਂ ਪਹਿਲੇ ਪਾਪ ਉਤਰ ਗਏ ਉਵੇਂ ਇਹ ਵੀ ਉਤਰ ਜਾਣਗੇ। ਹੁਣ ਕੋਈ ਡਰ ਨਹੀਂ, ਮੈਂ ਜਿੰਨੇ ਮਰਜ਼ੀ ਪਾਪ ਕਰਾਂ, ਬਸ ਇੱਕ ਡੁਬਕੀ ਤਾਂ ਲਾਉਣੀ ਹੈ, ਤੀਰਥ ਦੇ ਉੱਤੇ ਜਾ ਕੇ ਇਸ਼ਨਾਨ ਹੀ ਤਾਂ ਕਰਨਾ, ਸਾਰੇ ਉਤਰ ਜਾਣਗੇ। ਗੁਰੂ ਸਾਹਿਬ ਕਹਿੰਦੇ ਬਹੁਰ ਕਮਾਵੈ ਹੋਏ ਨਿਸੰਗ, ਨਿਸੰਗ ਹੋ ਕੇ ਲੱਜਾ ਨਾ ਰਹੀ, ਕੋਈ ਝਿਜਕ ਨਾ ਰਹੀ, ਬੇਝਿਜਕ ਹੋ ਕੇ ਹੁਣ ਪਾਪ ਦੇ ਰਾਹ ਤੇ ਤੁਰ ਪਿਆ ਹੈ। ਸਤਿਗੁਰੂ ਦੇ ਪਿਆਰ ਵਾਲਿਓ, ਗੁਰੂ ਜੀ ਨੇ ਆਖਿਆ ਪਾਪ ਤੇਰੇ ਬਾਹਰੋਂ ਨਹੀਂ, ਗੁਰੂ ਦੇ ਗਿਆਨ ਰੂਪੀ ਤੀਰਥ ਵਿੱਚ ਇਸ਼ਨਾਨ ਕਰਨ ਨਾਲ ਉਤਰਨਗੇ। ਮੈਲ ਖੋਈ ਕੋਟ ਅਘ ਹਰੇ, ਕਰੋੜਾਂ ਪਾਪਾਂ ਨੂੰ ਜਨਮ ਦੇਣ ਵਾਲੀ ਬਿਰਤੀ ਜਿਹੜੀ ਹੈ ਉਹ ਗੁਰੂ ਨੇ ਖਤਮ ਕਰ ਦਿੱਤੀ, ਚੰਗੀ ਬਿਰਤੀ ਪੈਦਾ ਕਰ ਦਿੱਤੀ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਣੀ, ਪੁੱਠੀ ਤੋਂ ਸਿੱਧੀ ਬਿਰਤੀ ਹੋ ਗਈ। ਜਿਹੜੀ ਬਿਰਤੀ ਪੁੱਠੇ ਰਾਹ ਚੱਲਦੀ ਸੀ ਉਹ ਸਿੱਧੀ ਹੋ। ਗੁਰੂ ਐਸੀ ਤਬਦੀਲੀ ਸਾਡੇ ਜੀਵਨ ਵਿੱਚ ਪੈਦਾ ਕਰਦਾ ਹੈ। ਇਹੀ ਖਾਸੀਅਤ ਹੈ ਵੀ ਗੁਰੂ ਸਾਨੂੰ ਕੋਈ ਧਾਗਾ ਨਹੀਂ ਦਿੰਦਾ ਬੰਨਣ ਵਾਸਤੇ, ਗੁਰੂ ਸਾਨੂੰ ਕੋਈ ਸਮਾਧੀ ਲਾਉਣ ਲਈ ਨਹੀਂ ਕਹਿੰਦਾ, ਗੁਰੂ ਸਾਨੂੰ ਘਰ ਛੱਡ ਕੇ ਜੰਗਲਾਂ 'ਚ ਚਲੇ ਜਾਣ ਦੀ ਸਿੱਖਿਆ ਨਹੀਂ ਦਿੰਦਾ, ਗੁਰੂ ਸਾਨੂੰ ਕੋਈ ਪੁੱਠੇ ਲਟਕ ਕੇ, ਨੰਗੇ ਰਹਿ ਕੇ, ਭੁੱਖੇ ਰਹਿ ਕੇ, ਵਰਤ ਰੱਖ ਕੇ ਇਹੋ ਜਿਹੇ ਕੰਮ ਕਰਨ ਦੀ ਸਿੱਖਿਆ ਨਹੀਂ ਦਿੰਦਾ, ਕਿਉਂਕਿ ਗੁਰਦੇਵ ਆਖਦੇ ਹਨ ਇਹਨਾਂ ਕਰਮਾਂ ਦੇ ਨਾਲ ਮਨੁੱਖ ਦਾ ਜੀਵਨ ਬਦਲ ਨਹੀਂ ਸਕਦਾ। ਮਨੁੱਖ ਹੰਕਾਰੀ ਤੇ ਹੋ ਸਕਦਾ ਵੀ ਮੈਂ ਬੜੇ ਕੰਮ ਕੀਤੇ ਨੇ, ਪਰ ਜੀਵਨ ਵਿੱਚ ਕੋਈ ਪਰਿਵਰਤਨ ਨਹੀਂ ਆ ਸਕਦਾ। ਜੇ ਪਰਿਵਰਤਨ ਆ ਸਕਦਾ ਮਨੁੱਖ ਦੇ ਜੀਵਨ ਵਿੱਚ, ਤਾਂ ਆਪਾਂ ਰੋਜ਼ ਕੀਰਤਨ ਦੇ ਵਿੱਚ ਸੁਣਦੇ ਹਾਂ, ਗਿਆਨ ਕਾ ਬੱਧਾ, ਗਿਆਨ ਕਾ ਬੱਧਾ ਮਨ ਰਹੈ। ਵੀ ਇਸ ਮਨ ਨੂੰ ਕੇਵਲ ਬੰਨ ਸਕਦਾ ਹੈ, ਮਰਿਆਦਾ 'ਚ ਲਿਆ ਸਕਦਾ ਹੈ, ਚੰਗੇ ਨਿਯਮ ਤੇ ਅਸੂਲਾਂ ਦੀ ਬੰਦਿਸ਼ ਵਿੱਚ ਲਿਆ ਸਕਦਾ ਹੈ ਗੁਰੂ ਦਾ ਗਿਆਨ। ਇਸ ਕਰਕੇ ਬਾਣੀ ਵਿੱਚ ਕਬੀਰ ਸਾਹਿਬ ਨੇ ਆਖਿਆ, ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ। ਆਪਣੇ ਮਨ ਨੂੰ ਸਮਝਾਉਣ ਦੀ ਖਾਤਰ, ਆਪਣੇ ਮਨ ਨੂੰ ਸਵਾਰਨ ਦੀ ਖਾਤਰ ਗੁਰੂ ਦੇ ਗਿਆਨ ਦੀ ਕੋਈ ਗੱਲ ਸੁਣੀਏ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਗੁਰੂ ਦੀ ਕੋਈ ਗੱਲ, ਰੱਬ ਦੀ ਕੋਈ ਗੱਲ ਕਹੀਏ, ਰੱਬ ਦੀ ਕੋਈ ਗੱਲ ਸੁਣੀਏ, ਜੇ ਅਸੀਂ ਆਪਣੇ ਜੀਵਨ ਨੂੰ ਸੋਹਣਾ ਚੰਗਾ ਬਣਾਉਣਾ ਲੋਚਦੇ ਹਾਂ। ਗੁਰਦੇਵ ਕਹਿਣ ਲੱਗੇ ਮਹਿਮਾ ਇਹ ਹੈ ਗੁਰੂ ਦੀ ਨੇੜਤਾ ਦੀ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਇਹ ਚਿੱਤ ਨਿਰਮਲ ਹੋ ਜਾਂਦਾ ਹੈ, ਇਹ ਹਿਰਦਾ ਪਵਿੱਤਰ ਹੋ ਜਾਂਦਾ ਹੈ, ਇਸ ਹਿਰਦੇ ਦੀ ਮੈਲ ਉਤਰ ਜਾਂਦੀ ਹੈ। ਜਦੋਂ ਹਿਰਦਾ ਪਵਿੱਤਰ ਹੋ ਜਾਏ ਤਾਂ ਗੁਰਦੇਵ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਚੋਂ ਫਿਰ ਤੁਸੀਂ ਆਸਾ ਕੀ ਵਾਰ 'ਚ ਬਚਨ ਪੜ੍ਹਿਆ ਹੈ, ਜਿਨ ਪਟ ਅੰਦਰ ਬਾਹਰ ਗੁਦੜ ਤੇ ਭਲੇ ਸੰਸਾਰ। ਉਹ ਬਾਹਰੋਂ ਭਾਵੇਂ ਧਾਰਮਿਕ ਪਹਿਰਾਵੇ ਵਿੱਚ ਨਹੀਂ ਹਨ, ਉਹ ਬਾਹਰੋਂ ਭਾਵੇਂ ਧਰਮ ਸਥਾਨ ਤੋਂ ਕੋਹਾਂ ਦੂਰ ਬੈਠੇ ਨੇ, ਲਾਚਾਰ ਹੋਣਗੇ, ਮਜਬੂਰ ਹੋਣਗੇ, ਨਹੀਂ ਆ ਸਕੇ। ਉਹ ਬਾਹਰੋਂ ਭਾਵੇਂ ਲੱਖਾਂ ਕਰੋੜਾਂ ਦਾ ਦਾਨ ਨਹੀਂ ਦੇ ਸਕਦੇ, ਪਰ ਗੁਰੂ ਨੇ ਆਖਿਆ ਉਹਨਾਂ ਦੇ ਇਹਨਾਂ ਕੰਮਾਂ ਵੱਲ ਵੇਖ ਕੇ ਉਹਨਾਂ ਨੂੰ ਅਧਰਮੀ ਨਾ ਸਮਝ ਲੈਣਾ, ਉਹਨਾਂ ਨੂੰ ਬੁਰਾ ਨਾ ਸਮਝ ਲੈਣਾ, ਉਹਨਾਂ ਨੂੰ ਧਰਮ ਤੋਂ ਟੁੱਟੇ ਨਾ ਸਮਝ ਲੈਣਾ। ਜਿਨ੍ਹਾਂ ਦਾ ਮਨ ਰੇਸ਼ਮ ਹੋ ਜਾਏ, ਜਿਨ੍ਹਾਂ ਦਾ ਹਿਰਦਾ ਨਿਰਮਲ ਹੋ ਜਾਏ, ਉਹਦੇ ਦਰ ਤੇ ਪ੍ਰਵਾਨ ਹੋ ਜਾਂਦੇ ਹਨ। ਜਿਨ ਪਟ ਅੰਦਰ ਬਾਹਰ ਗੁਦੜ ਤੇ ਭਲੇ ਸੰਸਾਰ, ਤਿਨ ਨੇਹ ਲੱਗਾ ਰੱਬ ਸੇਤੀ ਦੇਖਨੇ ਵਿਚਾਰ। ਰੰਗ ਹਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸਚੇ ਨਾਹੀ। ਗੁਰੂ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਿਨ੍ਹਾਂ ਦਾ ਹਿਰਦਾ ਨਿਰਮਲ ਹੈ, ਪਵਿੱਤਰ ਹੈ। ਨਹੀਂ ਤਾਂ ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਵਿੱਚੋਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਪੜ੍ਹਦੇ ਹਾਂ। ਗੁਰੂ ਜੀ ਕਹਿੰਦੇ ਜੇ ਤੀਰਥਾਂ ਤੇ ਨਹਾ ਕੇ ਬਾਹਰੋਂ ਗਿਣਤੀ ਦੇ ਧਰਮ ਕਰਮ ਕਰਕੇ ਬੰਦੇ ਨੇ ਇਹ ਸਮਝ ਲਿਆ ਵੀ ਲਓ ਜੀ ਮੈਂ ਹੁਣ ਧਰਮੀ ਹੋ ਗਿਆ, ਬੰਦਾ ਬਾਹਰੋਂ ਚੰਗਾ ਬਣ ਗਿਆ ਨਾ, ਜੀਉ ਮੈਲੇ ਬਾਹਰੋਂ ਨਿਰਮਲ। ਪਰ ਜੇ ਜੀਉ ਕਰਕੇ ਮੈਲਾ ਧਰਮ ਦਾ, ਗੁਰੂ ਦੀ ਮੱਤ ਦਾ, ਚੰਗੇ ਕਿਰਦਾਰ ਦਾ, ਚੰਗੇ ਸੁਭਾਅ ਦਾ ਧਾਰਨੀ ਨਹੀਂ ਬਣਿਆ ਮਨੁੱਖ, ਗੁਰੂ ਜੀ ਕੀ ਆਖਦੇ ਨੇ ਐਸੇ ਮਨੁੱਖ ਨੂੰ? ਕਹਿੰਦੇ ਤਿਨੀ ਜਨਮ ਜੂਐ ਹਾਰਿਆ। ਸਮਝੋ ਉਹਨੇ ਜੂਏ 'ਚ ਆਪਣਾ ਜਨਮ ਹਾਰਿਆ, ਉਹਦਾ ਜੀਵਨ ਖਤਮ ਹੈ, ਉਹਨੇ ਆਪਣੇ ਜੀਵਨ ਦੀ ਬਾਜੀ ਹਾਰ ਦਿੱਤੀ ਹੈ। ਪਰ ਅਗਲੀ ਪੌੜੀ ਵਿੱਚ ਮਹਾਰਾਜ ਨੇ ਉਹਨਾਂ ਗੁਰਮੁਖਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਨੇ ਬਾਹਰੀ ਪਵਿੱਤਰਤਾ ਵੀ ਰੱਖੀ, ਆਪਣੇ ਸਰੀਰ ਨੂੰ ਮੰਦੇ ਕਰਮਾਂ ਵਿੱਚ ਨਹੀਂ ਪਾਇਆ। ਉਨੀ ਮੰਦਾ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਜਿਨ੍ਹਾਂ ਨੇ ਮੰਦੇ ਪਾਸੇ ਪੈਰ ਨਹੀਂ ਪਾਇਆ, ਮੰਦੇ ਕੰਮਾਂ 'ਚ ਨਹੀਂ ਰੁੱਝੇ, ਤੇ ਨਾਲ ਆਖਿਆ ਜੇ ਉਹਨਾਂ ਨੇ ਆਪਣੇ ਹਿਰਦੇ ਨੂੰ ਗੁਰੂ ਦੀ ਬਾਣੀ ਨਾਲ, ਗੁਰੂ ਦੇ ਉਪਦੇਸ਼ ਨਾਲ, ਚੰਗੇ ਸੁਭਾਅ ਨਾਲ, ਚੰਗੇ ਗੁਣਾਂ ਨਾਲ ਸ਼ਿੰਗਾਰ ਲਿਆ ਹੈ, ਸਤਿਗੁਰ ਤੇ ਕਰਨੀ ਕਮਾਣੀ। ਇਹ ਬਚਨ ਲਿਖਿਆ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਨੇ। ਕਹਿਣ ਲੱਗੇ ਉਹ ਪ੍ਰਵਾਨ ਹੋ ਗਏ, ਉਹਨਾਂ ਦਾ ਹੀ ਜੀਵਨ ਜਿਉਣਾ ਜੇਤੂਆਂ ਵਾਲਾ ਹੈ, ਪ੍ਰਵਾਨ ਚੜ ਗਿਆ, ਕਬੂਲ ਪੈ ਗਿਆ, ਜਿਨ੍ਹਾਂ ਨੇ ਆਪਣੇ ਅੰਤਰ ਆਤਮੇ ਨੂੰ ਲੋਭ, ਈਰਖਾ, ਦਵੈਸ਼, ਨਫ਼ਰਤ, ਪਾਪ, ਬੁਰਾਈ, ਵਹਿਮ, ਭਰਮ, ਕਰਮ ਕਾਂਡ ਦੀ ਜ਼ਿੱਲਣ ਤੋਂ ਬਚਾ ਲਿਆ, ਮੈਲ ਤੋਂ ਮੁਕਤ ਕਰ ਲਿਆ। ਸੋ ਗੁਰੂ ਪਿਆਰ ਵਾਲਿਓ, ਬੜੀ ਕੀਮਤੀ ਮਹਿਮਾ ਬਿਆਨ ਕਰਦੇ ਹਨ ਸਤਿਗੁਰੂ ਆਪਣੀ ਬਾਣੀ ਦੇ ਵਿੱਚ ਗੁਰੂ ਦੀ ਸੰਗਤ ਦੀ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਜਿੱਥੇ ਸਰੀਰਕ ਰੂਪ ਵਿੱਚ ਆਪਾਂ ਗੁਰੂ ਸਾਹਿਬ ਜੀ ਦੇ ਹਜ਼ੂਰ ਬੈਠਦੇ ਹਾਂ, ਇਹ ਸੰਗਤ ਕਰਨ ਦੀ ਪਹਿਲੀ ਪੌੜੀ ਹੈ।
ਵੀ ਆਪਾਂ ਹਾਜ਼ਰ ਹੋਏ, ਇਹ ਸੰਗਤ ਕਰਨ ਦੀ ਪਹਿਲੀ ਪੌੜੀ ਹੈ। ਇਹ ਹੈ ਸੰਗਤ ਵਿੱਚ ਆ ਗਏ ਹਾਂ। ਹੁਣ ਆਪਾਂ ਅਗਲੀ ਅਰਦਾਸ ਗੁਰੂ ਸਾਹਿਬ ਜੀ ਦੇ ਕੋਲ ਕਰੀਏ, ਮਹਾਰਾਜ ਅਸੀਂ ਆ ਗਏ, ਇਹ ਤੁਹਾਡੀ ਬਖਸ਼ਿਸ਼ ਹੈ। ਨਹੀਂ ਤਾਂ ਬੜੇ ਨੇ ਜਿਨ੍ਹਾਂ ਨੂੰ ਸੱਦਾ ਵੀ ਦਿੱਤਾ ਗਿਆ ਵੀ ਭਾਈ ਆਓ, ਨਹੀਂ ਆ ਸਕੇ, ਨਹੀਂ ਆਉਣਾ ਚਾਹਿਆ, ਨਹੀਂ ਆਏ, ਬੈਠੇ ਰਹੇ, ਵਿਹਲੇ ਸਨ, ਕੰਮ ਕੋਈ ਨਹੀਂ ਸੀ, ਮਜਬੂਰੀ ਕੋਈ ਨਹੀਂ ਸੀ, ਪਰ ਉਹਨਾਂ ਨੇ ਤੁਹਾਡੇ ਕੋਲ ਬੈਠਣ ਨਾਲੋਂ ਹੋਰ ਕੰਮ ਨੂੰ ਤਰਜੀਹ ਦੇ ਦਿੱਤੀ। ਸਤਿਗੁਰੂ ਤੇਰਾ ਧੰਨਵਾਦ ਹੈ, ਤੂੰ ਸਾਨੂੰ ਇਹ ਉਦਮ ਦੇ ਦਿੱਤਾ, ਸਾਡੀ ਬੁੱਧੀ ਵਿੱਚ ਖਿਆਲ ਆ ਗਿਆ ਤੇ ਅਸੀਂ ਤੇਰੇ ਕੋਲ ਆ ਕੇ ਬੈਠ ਗਏ। ਹੁਣ ਇੱਕ ਕਿਰਪਾ ਹੋਰ ਕਰ ਦਿਓ, ਜਿੱਥੇ ਅਸੀਂ ਚੱਲ ਕੇ ਤੁਹਾਡੇ ਕੋਲ ਆ ਗਏ ਹਾਂ, ਸਰੀਰਕ ਰੂਪ ਵਿੱਚ ਤੁਹਾਡੇ ਚਰਨਾਂ 'ਚ ਬਹਿ ਗਏ ਹਾਂ, ਮਹਾਰਾਜ ਸੰਗਤ ਵਿੱਚ ਆ ਗਏ ਹਾਂ, ਧੰਨਵਾਦ ਹੈ, ਸਤ ਸੰਗੀ ਬਣਾ ਦਿਓ ਤਾਂ ਕਿ ਜੀਵਨ ਸੁਧਰ ਜਾਏ। ਜੇ ਸਤ ਸੰਗੀ ਬਣ ਗਏ ਫਿਰ ਘਰ ਵੀ ਸੋਹਣਾ ਹੈ, ਜਿੱਥੇ ਵੀ ਜਾਵਾਂਗੇ ਜੀਵਨ ਦੇ ਵਿੱਚ ਸੁੱਖ ਹੋਵੇਗਾ, ਗੁਰੂ ਅੰਗ ਸੰਗ ਹੋਵੇਗਾ। ਮੈਂ ਬਹੁਤਾ ਸਮਾਂ ਨਾ ਲਵਾਂ, ਬੇਨਤੀ ਕਰਾਂਗਾ ਪ੍ਰਿੰਸੀਪਲ ਗਿਆਨੀ ਗੁਰਬਚਨ Singh ਜੀ ਆਪ ਸਰਬੱਤ ਸੰਗਤਾਂ ਦੇ ਨਾਲ ਗੁਰੂ ਸ਼ਬਦ ਦੀ ਵਿਚਾਰ ਸਾਂਝੀ ਕਰਨਗੇ। ਉਹਨਾਂ ਨੂੰ ਬੇਨਤੀ ਹੈ ਉਸ ਸਟੇਜ ਉੱਤੇ ਆ ਜਾਣ। ਆਪਾਂ ਸਾਰੀ ਸੰਗਤ ਨੇ ਬੜੇ ਪਿਆਰ, ਬੜੀ ਇਕਾਗਰਤਾ ਦੇ ਨਾਲ ਸਤਿਕਾਰਯੋਗ ਗਿਆਨੀ ਜੀ ਪਾਸੋਂ ਗੁਰਬਾਣੀ ਦੀਆਂ ਵਿਚਾਰਾਂ ਸ਼ਰਵਣ ਕਰਨੀਆਂ ਹਨ। ਸ਼ਬਦ ਦੀ ਵਿਚਾਰ ਨੂੰ ਆਪਣੇ ਮਨ ਮਸਤਕ ਵਿੱਚ ਟਿਕਾਉਣ ਦਾ ਯਤਨ ਕਰਨਾ ਹੈ ਤੇ ਕੋਸ਼ਿਸ਼ ਕਰਨੀ ਹੈ। ਆਪ ਸਰਬੱਤ ਸੰਗਤ ਨੇ ਬੜੀ ਇਕਾਗਰਤਾ ਦੇ ਨਾਲ ਸ਼ਬਦ ਦੀ ਵਿਚਾਰ ਨੂੰ ਸ਼ਰਵਣ ਕਰਨਾ ਹੈ। ਜਿੱਥੇ ਵੀ ਕਿਤੇ ਆਪ ਸਰਬੱਤ ਸੰਗਤ ਨੂੰ ਲੱਗੇ ਧਿਆਨ ਉੱਕ ਗਿਆ ਹੈ, ਕੋਈ ਗੱਲ ਰਹਿ ਗਈ ਹੈ, ਆਪ ਜੀ ਕਥਾ ਦੀ ਸਮਾਪਤੀ ਤੋਂ ਬਾਅਦ ਸਵਾਲ ਦੇ ਰੂਪ ਵਿੱਚ ਆਪਣਾ ਉਹ ਸ਼ੰਕਾ, ਆਪਣੀ ਉਹ ਵਿਚਾਰ ਸਾਨੂੰ ਯਾਦ ਕਰਵਾ ਸਕਦੇ ਹੋ ਤਾਂ ਕਿ ਯਥਾ ਯੋਗ ਉਸ ਦਾ ਉੱਤਰ ਜਿਹੜਾ ਹੈ ਆਪ ਸਰਬੱਤ ਸੰਗਤ ਨੂੰ ਦਿੱਤਾ ਜਾ ਸਕੇ। ਆਓ ਗਿਆਨੀ ਜੀ ਪਾਸੋਂ ਸ਼ਬਦ ਦੀ ਵਿਚਾਰ ਸ਼ਰਵਣ ਕਰਦੇ ਹਾਂ। ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।